ਕਮੈਂਟ ਇੱਕ ਮੈਂ ਦੱਸ ਦਿੰਦਾ ਓਕੇ ਭਾਈ ਸਾਰਿਆਂ ਦੇ ਪਹਿਲਾਂ ਦੱਸ ਦਿਓ ਜੀ ਸਰ ਜੀ ਪ੍ਰੈਸਟ੍ਰਾਂਟ ਜੀ ਸਾਰੇ ਜੀ ਅੱਜ ਦੀ ਰੋਣ ਇੱਕ ਅੱਜ ਪ੍ਰੈਸਟ੍ਰਾਂਟਸ ਆਪਾਂ ਕਰ ਰਹੇ ਆ ਇਹ ਬੜੇ ਹੀ ਸੀਰੀਅਸ ਮੁੱਦੇ ਤੇ ਆ ਕਿਉਂਕਿ ਇਹਨਾਂ ਦੇ ਇੱਕ ਆਮ ਆਦੀ ਪਾਰਟੀ ਨੇ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਨਾਲ ਨਸ਼ਿਆਂ ਵਿਰੁੱਧ ਉਹਦੇ ਚੱਲਦਿਆਂ ਹੋਇਆਂ ਪਹਿਲੇ 25 ਬੰਦਿਆਂ ਦੀ ਜਾਨ ਮਜਿਠੇ ਚਲੇ ਗਈ ਹੈ ਤੇ ਤਿੰਨ ਬੰਦਿਆਂ ਦੀ ਜਾਨ ਆਤ ਗਈ ਹੈ ਜਿਹਦੇ ਜਿਕੇ ਮੈਂ ਰਾਤ 11:30 11:30 11:30 ਦੇ ਕਰੀਬ ਰਾਤ ਮੈਂ ਸਿਵਲ ਹਸਪਤਲ ਪਹੁੰਚਿਆ ਕਿਥੇ ਕਿ ਰਿੰਕੂ ਨਾਮ ਦਾ ਇੱਕ ਬੱਚਾ ਡਾ ਹੈਗਾ ਉਹਦੀ ਮੌਤ ਹੋਈ ਸੀ ਮੈਂ ਲਾਈਵ ਹੋ ਗਿਆ ਤੇ ਉਹਦੇ ਮਾਤਾ ਜੀ ਨੇ ਪੁੱਛਿਆ ਕਿ ਕਾਰਨ ਕੀ ਸੀ ਉਹ ਕਹਿੰਦੇ ਤਿੰਨ ਬੱਚੇ ਜਿਹੜੇ ਹੈਗੇ ਆ ਉਹਨਾਂ ਨੇ ਦੇਸੀ दारू ਪੀਤੀ ਹੈ ਔਰ ਦੇਸੀ दारू ਪੀਣ ਤੋਂ ਬਾਅਦ ਉਹਨੇ ਮੌਤ ਹੋ ਗਈ ਹੈ ਬੜਾ ਸੀਰੀਅਸ ਇਸ਼ੂ ਹੈ ਕਿ ਤਿੰਨ ਜਾਨਾਂ ਗਈਆਂ ਤਿੰਨ ਪਰਿਵਾਰ ਤਬਾਹ ਹੋ ਗਿਆ ਪਰ ਸਾਡੀ ਜਿਹੜੀ ਹੈਗੀ ਸਰਕਾਰ ਮੇਰੇ ਲਾਈਵ ਹੋਣ ਤੋਂ ਬਾਅਦ ਇਹਨਾਂ ਨੇ ਐਕਸਰਸਾਈਜ਼ ਡਿਪਾਰਟਮੈਂਟ ਦੇ ਬੰਦੇ ਵੀ ਉੱਥੇ ਭੇਜਤੇ ਇਹਨਾਂ ਨੇ ਪੁਲਿਸ ਵੀ ਭੇਜੀ ਤੈ ਕਮਾਲ ਡੀਪੀਆਰਓ ਨੇ ਪਹਿਲੀ ਵਾਰ ਬਜਿਦਗੀ ਚ ਵੇਖਿਆ ਤਹਿਸੀਲਦਾਰ ਨੇ ਉੱਥੇ ਭੇਜਤਾ ਉਹ ਤਹਿਸੀਲਦਾਰ ਸਾਹਿਬ ਬਿਆਨ ਦੇ ਰਿਹਾ ਕਿ ਜਿਹੜੀ ਮੌਤ ਹੋਈ ਹੈ ਦੀ ਪੁਸ਼ਟੀ ਨਹੀਂ ਹੋ ਸਕੀ ਕਿ दारू ਦੇ ਕਰਕੇ ਹੋਈ ਹੈ ਕਿ ਨਹੀਂ ਹੋਈ ਜਿਹੜੀ ਮਾਤਾ ਦੇ ਬੱਚੇ ਗਏ ਆ ਉਹ ਮਾਤਾ ਬਿਆਨ ਦੇ ਰਹੀ ਹੈ ਕਿ ਚਾਲੀ ਜ਼ਰੂ ਪੀਨ ਕਰਕੇ ਇਹਨੇ ਮੌਤ ਹੋਈ ਹੈ ਔਰ ਮੈਨੂੰ ਅੱਜ ਬਹੁਤ ਸ਼ਰਮ ਆਈ ਜਦੋਂ ਮੈਂ ਇਹਦਾ ਵੀਡੀਓ ਦੇਖਿਆ ਐ ਐਸਐਮਓ ਸਾਹਿਬ ਦਾ ਐਸਐਮਓ ਸਾਹਿਬ ਨੇ ਬਿਆਨ ਦਿੱਤੇ ਆ ਪੋਸਟਵਾਰਡੋਂ ਤੋਂ ਬਾਅਦ ਇਹ ਬਿਆਨ ਦਾ ਕਹਿੰਦੇ ਆ ਕਹਿੰਦੇ ਅਸੀਂ ਮਿਸਟੀਰੀਅਸ ਸਰਕਮਸਟੈਂਸਿਸ ਵਿੱਚ ਮੌਤ ਹੋਈ ਹੈ ਤੇ ਇਹਦੀ ਵਿਸਤਾਰ ਰਿਪੋਰਟ ਤੋਂ ਪਤਾ ਲੱਗੂਗਾ ਇਹ ਡਾਕਟਰ ਸਾਹਿਬ ਇੰਨੇ ਸਿਆਣੇ ਆ ਕਿ ਸਾਡੀ ਕਿਤਾਬ ਹੈ ਜਿਹੜੀ ਕਾਨੂੰਨ ਚ ਪੜਾਈ ਜਾਂਦੀ ਹੈ ਤੇ ਡਾਕਟਰਾਂ ਨੂੰ ਪੜਾਈ ਜਾਂਦੀ ਹੈ ਉਹਨੂੰ ਕਹਿੰਦੇ ਮੋਦੀ ਜੂਰੀਸਡਿਕਸ਼ਨ ਜੂਲਸ ਪ੍ਰੋਡਸ ਮੋਦੀਸ ਜੂਰੀਸਪ੍ਰੋਡਸ ਜਿਹਦੇ ਵਿੱਚ ਕੀ ਜਦੋਂ ਕੋਈ ਸ਼ਰਾਬ ਪੀਤੀ ਹੋਵੇ ਉਹਦੇ ਖੂਨ ਚ ਉਹਦੇ ਬਦਬੂ ਚ ਪਹਿਲੇ ਪਤਾ ਲੱਗਦਾ ਔਰ ਜਦੋਂ ਐਮ ਐਲ ਆਰ ਤਿਆਰ ਕੀਤੀ ਜਾਂਦੀ ਹੈ ਤੇ ਐਮ ਐਲ ਆਰ ਦੇ ਵਿੱਚ ਇਸੇ ਲਿਖੀ ਜਾਂਦੀ ਹੈ ਜੋ ਉਹ ਦੱਸਿਆ ਜਾਂਦਾ ਡਾਕਟਰ ਨੂੰ ਉਹਦੇ ਅਕੋਰਡਿੰਗ ਡਾਕਟਰ ਨੂੰ ਜਾ ਕੇ ਦੱਸਣਾ ਹੁੰਦਾ ਕਿ ਭਾਈ ਇਹਦੇ ਵਿੱਚ ਆ ਮੌਤ ਦਾ ਕਾਰਨ ਕੀ ਹੈਗਾ ਪਰ ਮੌਤ ਦੇ ਇਹ ਆ ਰੀਜ਼ਨ ਹੈਗੇ ਪੇਰੈਂਟਸ ਵੱਲੋਂ ਜਾਂ ਕਿਤੇ ਫੈਮਿਲੀ ਮੈਂਬਰ ਹੋ ਜਾਂ ਦੋਸਤ ਬਿੱਤਰ ਵੱਲੋਂ ਜਾਂ ਲਿਆਂਵਲੋਂ ਦੱਸਿਆ ਜਾਂਦਾ ਉਹ ਰਿਕਾਰਡ ਕੀਤਾ ਜਾਂਦਾ ਮੈਂ ਰਾ ਡਾਕਟਰ ਨੂੰ ਪੁੱਛਿਆ ਕਹਿੰਦੇ ਜੇ ਕਾਰਨ ਵਾਲ ਦੱਸ ਦੇ ਸਕਦੇ ਜਣਾ ਮੋਰਚੀ ਚ ਮੁੰਡਾ ਲੈ ਗਿਆ ਅਸੀਂ ਉਹਨੂੰ ਪੁੱਛਿਆ ਉਹ ਕਹਿੰਦਾ ਸ਼ਰਾਬ ਪੀਤੀ ਸੀ ਮੂੰਹ ਚ ਬਹੁਤ ਬਲਬੋ ਆ ਰਹੀ ਸੀ ਔਰ ਉਸ ਤੋਂ ਬਾਅਦ ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਕਿਹੜੀ ਕਮੇਸੀ ਜਾ ਕੇ ਬਿਆਨ ਦੇ ਰਹੇ ਹੋ ਸਰਕਾਰ ਨੇ ਤੁਹਾਨੂੰ ਕਿਹੜੀ ਅਥਾਰਟੀ ਦਿੱਤੀ ਹੈ ਤਾਂ ਤਹਿਸੀਲਦਾਰ ਸਾਹਿਬ ਸ਼ਾਂਤ ਹੋ ਕੇ ਬਹਿ ਗਏ ਇਹ ਸਾਰੇ ਦੀ ਸਾਰੀ ਇੱਕ ਬਹੁਤ ਵੱਡਾ ਜਿਹੜਾ ਨਾ ਇਸ ਸਕੈਮ ਹੈ ਇਹ ਦੇਸੀ ਦਾਰੂ ਦਾ ਜਿਹੜਾ ਨਾ ਜਾਲੀ ਦਾਰੂ ਦਾ ਆ ਇਹ ਸਪੀਅਰਸ ਨਿਕਲ ਰਣੀ ਹੈਗੀ ਇਹ ਤਿਆਰ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਦਾ ਜਾਂ ਉਹਨਾਂ ਦੇ ਜਾਂਨਾ ਵਿੱਚ ਖੇਡਿਆ ਜਾ ਰਿਹਾ ਸਭ ਤੋਂ ਵੱਡੀ ਗੱਲ ਹੈ ਇਹਦੇ ਸਰਕਾਰ ਦਾ ਆਪਣਾ ਹੱਥ ਦੇਖੋ ਸਰਕਾਰ ਜਿਹੜੀ ਹੈ ਪੂਰੀ ਇਨਵੋਲਡ ਹੈ ਇਹਦੇ ਵਿੱਚ ਅੱਗੇ ਮਜਿੱਠੀ ਹਲਕੇ ਚਲੇ ਗਏ ਸੀਗੇ ਹੁਣ ਲੁਧਿਆਣੇ ਨੂੰ ਪੈ ਗਿਆ ਕਿਉਂਕਿ ਲੁਧਿਆਣਾ ਇਲੈਕਸ਼ਨ ਹੈ ਔਰ ਮੈਨੂੰ ਇੱਥੋਂ ਦਾ ਪਤਾ ਲੱਗਿਆ ਕਿ ਲੁਧਿਆਣੇ ਦੇ ਕੁਝ ਕੈਂਡੀਡੇਟ ਮੈਨੂੰ ਕੱਲ ਹੀ ਸੁਣਨ ਨੂੰ ਮਿਲਿਆ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੇ ਬੰਦਿਆਣਾ ਸ਼ਹਿਰ ਦੇ ਸ਼ਰਾਬ ਹੈ ਇਸ ਲਈ ਕੀਤੀ ਕੋਈ ਬੰਦੱਸ ਰਿਆ ਸੀਗਾ ਪੱਕੀ ਗੱਲ ਕਨਫਰਮ ਨਹੀਂ ਹੈਗੀ ਪਰ ਗੱਲ ਕੀਤੀ ਜਾ ਰਹੀ ਸੀਗੀ ਦੇਖੋ ਕਿੱਡੀ ਮਾੜੀ ਗੱਲ ਆ ਐਕਸਰਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ ਸੀਐਮ ਕੋਲ ਹੋਵੇ ਔਰ ਉੱਥੇ ਬਾਰ-ਬਾਰ ਮੌਤਾ ਹੋਣ ਔਰ ਜਦ ਮੈਂ ਰਾਤ ਨੂੰ ਕਹਿ ਕੇ ਆਇਆ ਕਿ ਸੀਐਮ ਸਾਹਿਬ ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ 302 ਦਾ ਮਕਦਮਾ ਕਰ ਦਿੱਤਾ ਜਾਊਗਾ ਅੱਜ ਕਿੱਥੇ ਕੇ ਬਿਆਨ ਤੁਹਾਡੇ ਇਹਦਾ ਮਤਲਬ ਸਭ ਤੋਂ ਵੱਡਾ ਝੂਠਾ ਸਾਡਾ ਸੀਐਮ ਆ ਪੰਜਾਬ ਦਾ ਜਿਹੜਾ ਕਿ ਆਪਣੇ ਬਿਆਨ ਦੇ ਕਿ ਆਪ ਮੁਕਰੀ ਜਾਂਦਾ ਜਿਹੜਾ ਕਹਿੰਦਾ ਸੀਗਾ ਕੰਪਨਸੇਸ਼ਨ ਦੀ ਗੱਲ ਕਰਦਾ ਸੀਗਾ ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਾਂ ਦੀ ਕੋਸ਼ਿਸ਼ ਕੀਤੀ ਹੈ ਵੇਖੋ ਇਹਨਾਂ ਨੇ ਕੱਲ ਤੋਂ ਲੱਗੇ ਹੋਏ ਨੇ ਸਾਰੇ ਜਣੇ ਲੱਗੇ ਹੋਏ ਆ ਕਿ ਜਿੰਨੇ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਮਰੇ ਆ ਜਿਨ੍ਹਾਂ ਦਾ ਪਿਓ ਬੱਚਿਆਂ ਦੇ ਸਿਰ ਤੋਂ ਬਾਪ ਉੱਜੜ ਗਿਆ ਉਹਨਾਂ ਨਾਲ ਸੁਭੋਤੇ ਕੀਤੇ ਜਾਂ ਇਹ ਨੂੰ 5 ਲੱਖ ਆਵਰ ਦੇ ਰਿਆ ਕਹਿੰਦੇ ਕਿ ਹੁਣ 7 ਲੱਖ ਦੇ ਦੇ ਕਿ 10 ਲੱਖ ਦੇ ਦੇ ਇਹ 5 10 ਲੱਖ ਵਾਲੀ ਖੇਡ ਨਹੀਂ ਹੈਗੀ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੀ ਗੱਲ ਹੈ ਕਿਉਂਕਿ ਬੱਚਿਆਂ ਨੇ ਅੱਗੇ ਜ਼ਿੰਦਗੀ ਕਢਣੀ ਹੈਗੀ ਹੈ ਔਰ ਬੱਚੇ ਜਿਹੜੇ ਹੈਗੇ ਆ ਅੱਜ ਸਾਰੇ ਸਾਰੇ ਜਿਹੜੇ ਹੈਗੇ ਆ ਧੀਆਂ ਸਾਡੀਆਂ ਉਹਨਾਂ ਦਾ ਸੁਹਾਗ ਉੱਜੜ ਗਿਆ ਤੇ ਬੱਚਿਆਂ ਦੇ ਸਿਰੋਂ ਜਿਹੜਾ ਸਹਯਾ ਉੱਤਰ ਨਿਕਲ ਗਿਆ ਸਰ ਸ਼ੋਕ ਪ੍ਰਾਸ਼ਰ ਪੱਪੀ ਜੀ ਕਹਿ ਰਹੇ ਨੇ ਲਾਸ਼ੇ ਮੁਕਾ ਤੇ ਰਾਜਨੀਤਿਕ ਤੌਰ 'ਤੇ ਜਿਹੜਾ ਕਾਲੇ ਦੇ ਰਹੇ ਆ ਕਾਂਗਰਸ ਮੇਕੋ ਬੜੀ ਸ਼ਰਮ ਵਾਲੀ ਗੱਲ ਹੈ ਜੇ ਕਿਸੇ ਦੇ ਇਨਸਾਨ ਦੀ ਲੜਾਈ ਲੜਦੇ ਆ ਉਹ ਕਹਿੰਦੇ ਲਾਸ਼ਾਂ ਦੇ ਉੱਤੇ ਹੁੰਦੀ ਆ ਰਾਜਨੀਤੀ ਮੈਨੂੰ ਤਾਂ ਬਿਆਨ ਦੇਣ ਵਾਲੀ ਸਮਝ ਨਹੀਂ ਆਂਦੀ ਮੈਂ ਤਾਂ ਕਹਿੰਦਾ ਮੁਕੱਦਮਾ ਦਰਜ ਕਰੋ ਕਿਉਂ ਨਹੀਂ ਮੁਕੱਦਮਾ ਦਰਜ ਕਰਦੇ ਤੁਸੀਂ ਅਸੀਂ ਤਾਂ ਇਨਸਾਨ ਲੜਦੇ ਪਏ ਆ ਮੁਕੱਦਮਾ ਦਰਜ ਕਰੋ ਰਾਜਨੀਤੀ ਨਹੀਂ ਹੈਗੇ ਦੇ ਵਿੱਚ ਮੁਕੱਦਮਾ ਦਰਜ ਕਰੋ ਜਿਨ੍ਹਾਂ ਦੇ ਘਰੇ ਮੌਤ ਹੋਈ ਆ ਉਹਨਾਂ ਨੂੰ ਕਰੋੜ-ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬੰਦਾ ਔਰ ਇਤੋਂ ਇਲਾਵਾ ਉਹਨਾਂ ਦੇ ਘਰਾਂ ਚੋ ਕੇ ਬੱਚਿਆਂ ਨੂੰ ਨੌਕਰੀ ਦੇਣਾ ਸਾਡਾ ਫਰਜ਼ ਬੰਦ ਹੈ ਇਹ ਹੁੰਦੀ ਹੈ ਸਟੇਟਮੈਂਟਸ਼ਿਪ ਇਹ ਹੁੰਦੀ ਹੈ ਸਰਕਾਰ ਜੇ ਆਪਾਂ ਸਰਕਾਰ ਲੁੱਟਖੋਟ ਵਾਲੇ ਪੈਸੇ ਤੁਰੀ ਆ ਤੇ ਅੱਜ ਉਹਨਾਂ ਸਰਕਾਰ ਜਿਹੜੀ ਹੈਗੀ ਆ ਉਹ ਪੰਗੇ ਪੈ ਗਈ ਕੋਰਨਰ ਹੋ ਗਈ ਤਾਂ ਸਰਕਾਰ ਕਰਦੀ ਪਈ ਹੈ ਰਾਜਨੀਤੀ ਦਾ ਖਰੋ ਨਾ ਮੇਰੀ ਗੱਲ ਸੁਣੋ ਕਿਸੇ ਦੀ ਮੌਤ ਤੇ ਰਾਜਨੀਤੀ ਦੇਖੋ ਦੁੱਖ ਹੁੰਦਾ ਵਾ ਸਾਡੇ ਦਾ ਸ਼੍ਰੋਮਣੀ ਅਕਾਲੀ ਦਲ ਦੇ ਫਾਰਮਰ ਐਮਐਲਏ ਰਣਜੀਤ ਸਿੰਘ ਢਲੋਂ ਦੇ ਘਰ ਜਾ ਕੇ ਬੈਠੇ ਆ ਉਹਨਾਂ ਅਫਸੋਸ ਕਰ ਰਹੇ ਆ ਇਹ ਰਾਜਨੀਤੀ ਆ ਮੇਰੇ ਨਾਲ ਇਲਾਕੇ ਜੂ ਨਹੀਂ ਹੈਗੇ ਪਛਵੀ ਤਾਂ ਹੈ ਹੀ ਨਹੀਂ ਉਹ ਉਹ ਰਹਿਣ ਵਾਲੇ ਕਿੱਥੋਂ ਦੇ ਆ ਨੂਰ ਵਾਲਾ ਰੋਡ ਦੇ ਜੇ ਨੂਰ ਵਾਲਾ ਰੋਡ ਦੇ ਰਹਿੰਦੇ ਆ ਇਹ ਰਾਜਨੀਤੀ ਨਹੀਂ ਆ ਇਹ ਇਨਸਾਫ ਦੀ ਮੰਗ ਆ ਰਾਤ ਨੂੰ 11:30 ਕਰ ਮੈਂ ਚਲੇ ਗਿਆ ਮੇਰੇ ਸਾਥੀ ਗਏ ਆ ਉੱਥੇ ਇਹ ਰਾਜਨੀਤੀ ਕਰਨ ਗਿਆ ਇਹ ਰਾਜਨੀਤੀ ਠੀਕੇ ਵਾਲੇ ਤੇ ਆਪਣਿਆ ਕਰ ਚਾਹਦੀ ਹੈ ਸਰਕਾਰ ਦੇ ਹੋਣੀ ਚਾਹੀਦੀ ਆ ਬਿਆਨ ਹੈਗਾ ਆਪਣੇ ਸੀਐਮ ਸਾਹਿਬ ਦਾ ਕੈਪਟਨ ਮਰਿੰਦਰ ਤੋਂ ਨੇ ਕਹਿੰਦੇ ਐਫਆਈਰ ਕਰੋ 302 ਦੀ ਭੁੱਲ ਗਏ ਤੁਸੀਂ ਸਾਰੇ ਇਹ ਗੱਲਾਂ ਜਿਹੜੀਆਂ ਨੇ ਠੇਕੇਦਾਰ ਦੀ ਗੱਲ ਨਹੀਂ ਆ ਉਹਨੇ ਕੱਲ ਠੇਕੇਦਾਰ ਨੂੰ ਬਚਾਣ ਦੀ ਗੱਲ ਹੈ ਹੁਣ ਮੈਂ ਦੱਸਦਾ ਫਿਰ ਬਚਣਾ ਕਿਵੇਂ ਕੱਲ ਠੇਕੇਦਾਰ ਨੇ ਕਹਣਾ ਜੀ ਮੈਨੂੰ ਬਿੱਲ ਦਿਖਾਓ ਮੈਂ ਦਾਰੂ ਵਿੱਚ ਕਿੱਥੇ ਆ ਕੱਲ ਗੱਲ ਗਾ ਇਹ ਆਣੀ ਹੈ ਇਹੀ ਹਾਲ ਇਹਨਾਂ ਨੇ ਮਾਨਸੇਵਾਲੇ ਮੰਤਰੀ ਨਾਲ ਕੀਤਾ ਸੀਗਾ ਕਿ ਮੰਤਰੀ ਨੂੰ ਕਹਿੰਦਾ ਤੇਰੇ ਤੇ ਕ੍ਰਪਸ਼ਾ ਦਾ ਮਕਰਬਾ ਦਰਜ ਹੋ ਗਿਆ ਅੱਜ ਤੱਕ ਹੁਣ ਉਹ ਹੀ ਮੰਤਰੀ ਹੈਗਾ ਐਮਐਲਏ ਤਾਂ ਹੈਗਾ ਨਾ ਤੇ ਕਿਉਂ ਸੀਐਮ ਦੇ ਨਾਲ ਨਹੀਂ ਬੰਦਾ ਕੋਈ ਕਰਦਾ ਬਿਸਰ ਰਿਪੋਰਟ ਤੋਂ ਬਾਅਦ ਹੀ ਕਿਹੜਾ ਬਿਸਰ ਰਿਪੋਰਟਾਂ ਕਲੇਰੈਂਸ ਨਹੀਂ ਹੁੰਦੀ ਮਾਫ ਕਰਨਾ ਇਹ ਕਾਨੂੰਨ ਹੈ ਇਹ ਮੋਦੀ ਦੀ ਜੂਰਿਸਪ੍ਰੂਡੈਂਸ ਹੈ ਇਹ ਡਾਕਟਰ ਝੂਠ ਬੋਲ ਰਿਹਾ ਵੈਸਾ ਰਿਪੋਰਟ ਨਾਲ ਕਨਫਰਮ ਹੋਊਗਾ ਕਿ ਉਹਦੇ ਅੱਗੇ ਸੈਟਬੈਕਸ ਕੀ ਹੈਗੇ ਨਹੀਂ ਪਰ ਐਪਰੈਂਟਲੀ ਜਿਹੜੀ ਹੈਗੀ ਆ ਉਹ ਪੋਸਟ ਆਰਡਰ ਰਿਪੋਰਟ ਜਾਂਦਾ ਹੈਗਾ ਕਿ ਇਨੀਸ਼ੀਅਲ ਰੀਜ਼ਨ ਕੀ ਹੈ ਜਦ ਮਾਪਿਓ ਕਹਿ ਰਹੇ ਆ ਕਿ दारू ਪੀਤੀ ਹੈ ਜਲਦੀ दारू ਪੀਤੀ ਹੈ ਗਲਤ दारू ਵਿਦੇਸ਼ ਪੁਰਸਿਕਰ ਪੀਤੀ ਹੈਗੀ ਹੈ ਤਾਂ ਡਾਕਟਰ ਜਿਹੜਾ ਹੈਗਾ ਉਹ ਪੈਰੈਂਟ ਤੋਂ ਉੱਪਰ ਹੋ ਗਿਆ ਇਹਨਾਂ ਨੇ ਬੋਤਲ ਕਵਰ ਕਰ ਲਈਆਂ ਕੀ ਆ ਕੀਤਾ ਇਹਨਾਂ ਨੇ ਜਿੱਥੇ ਬੱਚੇ ਉੱਥੇ ਡੇਗੇ ਆ ਉਥੋਂ ਦੇ ਕਿਆ ਇਹਨਾਂ ਨੇ ਸੋਇਲ ਜਿਹੜੀ ਸੋਇਲ ਹੈਗੀ ਮਿੱਟੀ ਹੈ ਉਹਦੇ ਪਲੰਦੇ ਬਣਾਏ ਆ ਕਿਆ ਜਿਹੜੀ ਉਹਨਾਂ ਮੂੰਹ ਚੋਂ ਝਗ ਨਿਕਲੀ ਹੈ ਉਹਦੇ ਪਲੰਦੇ ਬਣਾਏ ਆ ਕੁਝ ਨਹੀਂ ਕੀਤਾ ਇਹਨਾਂ ਨੇ ਪੁਲਿਸ ਜਿਹੜੀ ਹੈਗੀ ਉਥੋਂ ਦੀ ਪੋਲੀਟਿਕਲ ਪ੍ਰੈਸ਼ਰ ਤਲੇ ਕੰਮ ਕਰਦੀ ਹੈ ਪੁਲਿਸ ਜਿਹੜੀ ਹੈਗੀ ਆ ਉਹ ਜਾਣ ਬੁੱਝ ਕੇ ਐਕਸਰਸ ਡਿਪਾਰਟਮੈਂਟ ਪੁਲਿਸ ਹੋ ਗਈ ਉਹ ਸਰਕਾਰ ਦੇ ਗਹਿਣ ਤਨ ਬਚਾਨ ਨੂੰ ਫਿਰਦੀ ਹੈ ਅਸੀਂ ਧਰਨਾ ਵੀ ਲਾਵਾਂਗੇ ਅਸੀਂ ਇਨਸਾਫ ਵੀ ਦਵਾਵਾਂਗੇ ਜਿਹੜੇ ਬੰਦਿਆਂ ਨਾਲ ਨਿਆਂ ਹੀ ਹੋਈ ਹੈ ਉਹਦੇ ਜੱਤਾਂ ਇਨਸਾਫ ਨਹੀਂ ਪਹੁੰਚਦਾ ਮੈਂ ਉਹਨਾਂ ਦੇ ਫਰੀ ਲੜਾਈ ਲੜੂੰਗਾ ਸਾਰੇ ਕਾਨੂੰਨੀ ਲੜਾਈ ਮੈਂ ਲੜੂਗਾ ਉਹਨਾਂ ਦੀ ਮੈਂ ਇੱਥੇ ਲੈਕਚਰ ਲੈਟਰ ਦੇ ਨਾਲ-ਨਾਲ ਵਕੀਰ ਬਹਿਲੇ ਆ ਔਰ ਵਕੀਲ ਜਦੋਂ-ਜੋ ਕਿਸਨਾ ਬੇਇਨਸਾਫੀ ਹੋਈ ਹੈਗੀ ਹੈ ਔਰ ਜਦੋਂ ਮੈਨੂੰ ਮੌਕਾ ਮਿਲਿਆ ਹੈਗਾ ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਰਿਆਂ ਤੇ ਲੜਦਾ ਰਹੂਗਾ ਸਰ ਕੋਰਟ ਵੀ ਜਾਈਗੀ ਤੁਮਾਮਲੇ ਨੂੰ ਲੈ ਕੇ ਅਦਰ ਰਿਪੋਰਟ ਵੀ ਕਰਵਾਉਣੀ ਹੈ ਬਿਲਕੁਲ ਅਸੀਂ ਮੈਂ ਡਾਕਟਰਾਂ ਦੇ ਸ਼ਰੇ ਵਗੈਰੇ ਡਾਕਟਰ ਗਲਤ ਓਪੀਨੀਅਨ ਦੇ ਰਹੇ ਆ ਅੱਜ ਹਾਂਜੀ ਗਲਤ ਗਲਤ ਮੈਂ ਦੱਸਦਾ ਡਾਕਟਰਾਂ ਨੇ ਸਰਕਾਰ ਦੇ ਪ੍ਰੈਸ 'ਚ ਮਿਲ ਕੇ ਗਲਤ ਜਣੀ ਹੈਗੀ ਰਿਪੋਰਟ ਦੇ ਰਹੇ ਆ ਔਰ ਅਸੀਂ ਇਹ ਤੇ ਜੁਡੀਸ਼ੀਅਲ ਇਨਕੁਆਇਰੀ ਕਰ ਮੰਗਦੇ ਕਰਦੇ ਆ ਕਿ ਕਿਸੇ ਜੱਜ ਸਾਹਿਬਾਨ ਦੇ ਉਹਨਾਂ ਦਾ ਦਰਖਾਸਤ ਲਾ ਲਿਆ ਕਿ ਜੱਜ ਸਾਹਿਬਾਨ ਦੇ ਜਿਹੜੇ ਹੈਗੇ ਰਹਿਨੁਮਾਈ ਥੱਲੇ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੁੱਧ ਔਸੋਤ ਪਾਣੀ ਦਾ ਪਾਣੀ ਹੋ ਜਾਊਗਾ ਰਿਪੋਰਟਾਂ ਕੀ ਹੈ ਜਿਹੜੇ ਡਾਕਟਰ ਰਾਤ ਨੂੰ ਮੰਨੂ ਕਹਿੰਦੇ 11:30 ਵਜੇ ਕਿ ਅਸੀਂ ਵਾਲੇ opinion ਨਹੀਂ ਦੇਣਾ ਹੈਗਾ ਉਹਨੇ ਅੱਧੇ ਘੰਟੇ ਬਾਅਦ ਤਹਿਸੀਲਦਾਰ ਨੂੰ ਜਾ ਕੇ ਦੱਸ ਕਿ ਮਿਸਰੀਅਸ ਸਰਕਮਸਟੈਂਸਸ ਥਲੇ ਹੋਈ ਹੈ ਜਿਹੜਾ ਬੰਦਾ ਮੋਰਚੀ ਵਿੱਚ ਉਹਨਾਂ ਦੀ ਬੋਡੀ ਲੈ ਗਿਆ লাশ ਲੈ ਗਿਆ ਉਹ ਕਹਿੰਦਾ ਕਿ ਭਾਈ दारू ਦੀ ਬਦਬੂ ਆਂਦੀ ਹੈ ਜਿਨ੍ਹਾਂ ਦਾ ਬੱਚਾ ਗਿਆ ਮਰਿਆ ਉਹ ਵਿਚਾਰੇ ਹੈਗੇ ਆ ਉਹ ਕਹਿੰਦੇ दारू ਪੀ ਕੇ ਮਰਿਆ ਸੱਚ ਕੌਣ ਕਹਿ ਰਿਹਾ ਜਿਨ੍ਹਾਂ ਦਾ ਬੱਚਾ ਮਰਿਆ ਔਰ ਜਿਹੜਾ ਲੈ ਗਿਆ ਉਹ ਸੱਚ ਕਹਿ ਰਿਹਾ ਕਿ ਜੇ ਜਲਦੀ ਰਿਪੋਰਟਾਂ ਤਿਆਰ ਕਰਦੇ ਵੇ ਇਹ ਆ ਸਾਰੀ ਸਰਕਾਰ ਅਲੀ ਹੋਈ ਹੈ ਤੁਹਾਨੂੰ ਮੈਂ ਦੱਸ ਦਿੰਨਾ ਇਹ ਸਾਰੀ ਸਾਰੀ ਸਰਕਾਰ ਜਿਹੜੀ ਹੈਗੀ ਹੈ ਇਹ 302 ਚਾਣੀ ਚਾਹੀਦੀ ਹੈਗੀ ਹੈ ਕਿਉਂਕਿ ਇਹਨਾਂ ਨੇ ਝੂਠੀਆਂ ਰਿਪੋਰਟਾਂ ਤਿਆਰ ਕੀਤੀਆਂ ਹੈਗੀਆਂ ਨੇ ਇਹਦੇ ਵਿੱਚ ਡਾਕਟਰਾਂ ਦੇ ਫੋਰਜ ਹੀ ਲੱਗੂਗੀ ਔਰ ਇਹ ਫੋਰਜ ਲਵਾਵਾਂਗੇ ਏ ਡਾਕਟਰ ਸਾਹਿਬ ਨੂੰ ਮੈਂ ਦੱਸਦਾ ਜਾਂ ਨਾ ਡਾਕਟਰ ਸਾਹਿਬ ਜਿਹੜੇ ਆਪਾਂ ਕੰਮ ਕਰਦੇ ਫਿਰਦੇ ਆ 24 24 20 30 30 ਸਾਲਾਂ ਬਾਅਦ ਜਾ ਕੇ ਵੀ ਜਿਹੜੇ ਪੁਲਿਸ ਵਾਲਿਆਂ ਨੇ ਨਜਾਇਜ਼ ਇਨਕਾਊਂਟਰ ਕੀਤੇ ਸੀਗੇ ਜਿਹੜੇ ਡਾਕਟਰਾਂ ਨੇ ਗਲਤ ਰਿਪੋਰਟਾਂ ਜਾਰੀ ਕੀਤੀਆਂ ਸੀਗੀਆਂ ਉਹਨਾਂ ਨੂੰ ਸਜ਼ਾ ਹੋਈਆਂ ਨੇ ਤੇ ਆਹ ਉਹ ਬੱਚੇ ਤੁਹਾਡੇ ਵੀ ਹੈਗੇ ਆ ਕੱਲ ਜਾਨਾਂ ਜਾਂਦੀਆਂ ਨੇ ਤੁਹਾਡੀ ਰਿਸਪੌਂਸਿਬਿਲਟੀ ਬੰਦੀ ਹੈ ਆ ਪੋਲੀਟਿਕਲ ਪਾਰਟੀ ਦਾ ਝਾੜੂ ਦੀ ਅੱਖ ਖਿਲਰ ਗਈ ਇਹ ਤਾਂ ਕਦਮ ਹੋ ਗਈ ਹੈ ਉਹਨਾਂ ਨੇ ਕਿਹਾ ਜੋ ਨਸ਼ਾ ਬੇਜਰਾ ਸੀ ਉਹਨਾਂ ਦੇ ਕਰਤਾਰ ਨੇ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਨਸ਼ਾ ਦਾ ਆਬੇ ਤੇ ਬੇਨੇ ਕਿੰਨੂ ਬਣਾ ਅੰਦਰਾਂ ਨੇ ਕਰਨਾ ਜਿਹੜੇ ਬੰਦੇ ਨਸ਼ੇੜੀ ਇਹਨਾਂ ਨੇ ਬਣਾਤੇ ਵੀਲੇ 3 ਸਾਲਾਂ ਵਿੱਚ ਜਿਉਂ ਨਾ ਕੋ 5 ਗ੍ਰਾਮ 10 ਗ੍ਰਾਮ ਨਸ਼ਾ ਵੜਿਆ ਜਾਂਦਾ ਉਹਨੂੰ ਨਸ਼ਾ ਵਿੱਚ ਉਲਾ ਬਣਾਈ ਜਾਂਦੇ ਨੇ ਪਰ ਜਿਹੜੇ ਮੇਨ ਆਪ ਹੈਗੇ ਨੇ ਨਲੇ ਹੋਏ ਨੇ ਇਹਨਾਂ ਦੇ ਬੰਦੇ ਸਾਰੇ ਨੂੰ ਪਤਾ ਕਿਨੂੰ ਨਹੀਂ ਪਤਾ ਇਹ ਦੇਖੋ ਸਾਰੇ ਨਸ਼ੇ ਵੇਚਣੇ ਝੂਠੇ ਨਾਰੇ ਲਾਉਂਦੇ ਨੇ ਠੀਕ ਹੈ ਨਾ ਨਸ਼ਾ ਰੋਧ ਜੰਗੜੀ ਹੈਗੀ ਜਾਂ ਕੋਈ ਜੰਗ ਜੰਗਣੀ ਹੈਗੀ ਇਹ ਸਾਰਾ ਬਿਜ਼ਨਸ ਬਣਾਇਆ ਹੋਇਆ ਹੈ ਇਹ ਬਿਜ਼ਨਸ ਨੂੰ ਵਧੇ ਵਿਧਾਨ ਬਣਾਉਣ ਵਾਸਤੇ ਜਿਹੜਾ ਪੈਸਾ ਹੈਗਾ ਦਿੱਲੀ ਲੈ ਜਾਣ ਵਾਸਤੇ ਅਰਬਾਂ ਰੁਪਈਆ ਬਾਹਰ ਲੈ ਕੇ ਜਾ ਰਹੇ ਆ ਕਰਮਾਂ ਰਵੇ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ ਪੰਜਾਬ ਦੀ ਇਕਨੋਮੀ ਦਾ ਬੇੜਾ ਕਰਤਾ ਇਸੇ ਕਰਕੇ ਪੰਜਾਬ ਜਿਹੜਾ ਦੋ ਨੰਬਰ ਦੀ ਇਕਨੋਮੀ ਤੋਂ ਅੱਜ 26ਵੇਂ ਨੰਬਰ ਤੇ ਪਹੁੰਚ ਗਿਆ ਇਹ ਗੱਲਾਂ ਕਰਦੇ ਤੁਸੀਂ ਮੈਂ ਸੜਕਾਂ ਪੱਟ ਕੇ ਵੇਖ ਲੋ ਵੀਡੀਓ ਵੇਖੋ ਹੱਥ ਮਾਰੋਗੇ ਉਹ ਸੜਕ ਨਹੀਂ ਹੈਗੀ ਉਹ ਸਭ ਰੇਤਾ ਹੀ ਆ ਪੈਸੇ ਘਮਾਣ ਦੇ ਜਰੀਏ ਬਣਾਇਆ ਇਸੇ ਕਰਕੇ ਨੇ 6 ਮਹੀਨੇ ਬਾਹਰ ਲਾਏ ਹੈਗੇ ਨੇ ਬਾਹਰੋਂ ਲੈ ਕੇ ਲੇਕਰ ਅੱਜ ਦਾ ਮੇਰਾ ਮੁੱਦਾ ਇਹ ਨਹੀਂ ਹੈ ਅਜਿਹਾ ਮੁੱਦਾ ਇਹ ਹੈ ਕਿ ਵਾ ਡਾਕਟਰ ਨੂੰ ਤਾੜਨਾ ਦੇਣਾ ਕਿ ਜਿਹੜਾ ਦੀ ਕੰਮ ਕਰਦੇ ਝੂਠੀ ਰਿਪੋਰਟ ਤਿਆਰ ਕੀਤੀ ਹੈ ਇਹ ਤਾਂ ਇੱਥੇ ਨਹੀਂ ਹੋਣਾ ਇਹ ਤਾਂ ਬਹੁਤ ਅੱਗੇ ਜਾਊਗਾ ਤੁਸੀਂ ਵਿਸਾ ਰਿਪੋਰਟ ਜਲਦੀ ਤਿਆਰ ਕਰ ਲਓ ਤੁਸੀਂ ਆ ਮੈਡੀਕਲ ਐਮਐਲ ਵੀ ਤਿਆਰ ਕਰ ਲਓ ਜਲਦੀ ਲੇਕਿਨ ਤੁਹਾਨੂੰ ਨਾ ਜਵਾਬ ਇੱਥੇ ਵੀ ਦੇਣਾ ਪੈਣਾ ਹੈ ਤੇ ਤੁਰਦੀ ਦਰਗਾਹ ਵੀ ਦੇਣਾ ਪੈਣਾ ਸਰ ਤੁਸੀਂ ਕਹਿ ਰਹੇ ਹੋ ਜੀ ਜਲਦੀ ਰਿਪੋਰਟਾਂ ਤਿਆਰ ਕੀਤੀ ਜਾ ਰਹੀਆਂ ਨੇ ਡਾਕਟਰ ਜਿਹੜੇ ਐਸਐਫਓ ਦੇ ਉਹੀ ਤਿਆਰ ਕਰ ਰਹੇ ਨੇ ਸਰਕਾਰੀ ਜਿਹੇ ਡਾਕਟਰ ਨਹੀਂ ਇਹਦੀ ਪੁਸ਼ਟੀ ਕਿਤਾ ਵੀ ਹੋਊਗੀ ਵੀ ਇਹ ਜਲਦੀ ਰਿਪੋਰਟਾਂ ਵਿੱਚ ਆ ਗਈ ਇਹਦੀ ਪੁਸ਼ਟੀ ਇੱਥੇ ਹੀ ਹੋ ਗਈ ਕਿ ਜਦੋਂ ਮਾਪਿਓ ਕਹਿ ਰਹੇ ਆ ਕਿ दारू ਪੀਂਦੇ ਆ ਨੇ ਡਿਗੇ ਉਹ ਕਹਿੰਦਾ दारू ਪੀਤੀ ਸੀ ਮਿਸਰੀਅਸ ਸਰਕਮਸਟੈਂਸ ਅੱਲੇ ਅੱਜ ਮੈਂ ਇਹਦਾ ਪ੍ਰੈਸ ਕਾਨਫਰੰਸ ਕਰ ਰਿਹਾ ਆ ਆਪਾਂ ਗੱਲ ਕਰਦੇ ਆ ਤੇ ਉੱਥੇ ਜਾ ਕੇ ਤੁਸੀਂ ਕਹੋ ਪ੍ਰੈਸ ਕਾਨਫਰੰਸ ਹੋਈ ਦੀਗੀ ਕਿ ਕੋਈ ਕੌਣ ਸੱਚਾ ਹੋਊਗਾ ਇਹ ਪ੍ਰੈਸ ਵਾਲੇ ਸੱਚੇ ਹੋਣਗੇ ਮੈਂ ਸੱਚਾ ਹਾਂਗਾ ਤੁਸੀਂ ਸੱਚੇ ਹੋਗੇ ਐਸ ਐਮਓ ਤਾਂ ਰਾਤ ਹੈ ਹੀ ਬਿਜੀ ਆਈ ਨਹੀਂਗਾ ਉਹ ਲੇਡੀ ਡਾਕਟਰ ਸੀਗੀ ਮੈਂ ਉਹਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦਾ ਪਰ ਜਿਸ ਹਿਸਾਬ ਨਾਲ ਜਾਲੀ ਰਿਪੋਰਟਾਂ ਮੈਂ ਗਾਰੰਟੀ ਕਰ ਦੇਣਾ ਤਿਆਰ ਹੋ ਰਹੀਆਂ ਨੇ ਮੈਂ ਆਪਣੇ ਜਵਾਨ ਤੇ ਖੜਾ ਤਾਂ ਹੀ ਮੈਂ ਜੁਡੀਸ਼ੀਅਨ ਇਨਕੁਆਇਰੀ ਮੰਗ ਕਰ ਰਿਹਾ ਆ ਇਹਨਾਂ ਨੂੰ ਕੋ ਪਿਓ ਦੇ ਪੁੱਤ ਹੈਗੇ ਹੋ ਜਿੰਨੇ ਸਰਕਾਰ ਦੇ ਹੈਗੇ ਆ ਸੱਚੇ ਹੈਗੇ ਆ ਤਾਂ ਜੁਡੀਸ਼ੀਅਨ ਇਨਕੁਆਇਰੀ ਕੇ ਜੈਸਾ ਦੀ ਇਨਕੁਆਇਰੀ ਕਰਾਉਣ ਮਰਦਾ ਮਜਿੰਦੀ ਆ ਜੋ ਮਰਨੇ ਮਿਜੀ ਤਾਂ ਚੁਲਾ ਨੇ ਸਰਕਾਰ ਨੇ ਲੱਖਾਂ ਰੁਪਏ ਉਹਨਾਂ ਨੂੰ ਦਿੱਤੇ ਕਿੰਨੇ ਲੱਖ ਦਿੱਤਾ ਜੀ 7-7 ਲੱਖ ਹਾਂਜੀ 7-10 ਲੱਖ ਸਕ ਦਿੱਤਾ ਕਿਹਾ ਇੱਕ ਬੰਦੇ ਕੀ ਮੈਂ 10 ਲੱਖ ਤੂੰ ਅੱਜ ਸੀਐਮ ਨੂੰ ਮਾਰ ਕੇ 10 ਲੱਖ ਰੁਪਏ ਤੁਹਾਨੂੰ ਉਹਨੂੰ ਦੇ ਦੋਗੇ ਤੇ ਪਰਿਵਾਰ ਨੂੰ ਹੈ ਤਾਂ ਜਾਨ ਇੱਕੋ ਜੀ ਹੈ ਸੀਐਮ ਤੇ ਮੈਂ ਇੱਕੋ ਜੇ ਹਾਂ ਤੁਸੀਂ ਵੀ ਇੱਕੋ ਜੇ ਹੋ ਜਿਹੜਾ ਲੇਬਰ ਕਰਦਾ ਉਹ ਵੀ ਇੱਕੋ ਜਿਆ ਜਾਨ ਤਾਂ ਸਭ ਦੀ ਬਰਾਬਰ ਹੈ ਕਿ ਨਹੀਂ ਹੈ ਜੇ ਸਭ ਦੀ ਜਾਨ ਬਰਾਬਰ ਹੈ ਤਾਂ ਫਿਰ ਜਾਨ ਦੀ ਕੀਮਤ ਕੀ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ ਜੇ ਉਹਨੂੰ ਐਡਿਕੁਐਟਲੀ ਆਪਾਂ ਕੰਪੋਜ਼ਿਟ ਕਰਨਾ ਸਰਕਾਰ ਨੇ ਤਾਂ 1-1 ਕਰੋੜ ਤੋਂ ਕੱਟੀ ਨਾ ਲਾਜਈਦਾ ਉਹ ਨਾਲ ਜਿਹੜੀ ਸਰਕਾਰੀ ਨੌਕਰੀ ਹੈ ਉਹ ਤੇਣੀ ਬਹੁਤ ਜ਼ਰੂਰੀ ਹੈਗੀ ਤਾਂ ਜੋ ਅੱਗੇ ਜ਼ਿੰਦਗੀ ਬੱਚੇ ਕੱਢ ਸਕਣ